Tvai Prasad Totak Chand. ਜੈ ਜੰਪਹੁ ਜੁਗਣ ਜੂਹ ਜੁਅੰ ਭੈ ਕੰਪਹੁ ਮੇਰ ਪਇਆਲ ਪੁਅੰ। ਤਪ ਤਾਪਸ ਸਰਬ ਜਲੇਰ ਥਲੰ ਧਨ ਉਚਰਤ ਇੰਦਰ ਕੁਬੇਰ ਬਲੰ। ਅਨਖੇਦ ਸਰੂਪ ਅਭੇਦ ਅਪਯੰਗ ਅਨਖੰਡ ਅਭੂਤ ਅਛੇਦ ਛਿਅੰ। ਅਨਕਾਲ ਅਪਾਲ ਦਿਆਲ ਸੁੰ ਜੇ ਠਟਿਅੰ ਮੇਰ ਆਕਾਸ ਭੁਅੰ। ਅਨਖੰਡ ਅਮੰਡ ਪ੍ਰਚੰਡ ਨਰੰ ਜਿਹ ਰਚਿਅੰ ਦੇਵ ਅਦੇਵ ਬਰੰ। ਸਭ ਕੀਨੀ ਦੀਨ ਜ਼ਮੀਨ ਜਮਾ ਜਿਹ ਰਚਿਅੰ ਸਰਬ ਮਕੀਨ ਮੱਕਾ। ਜਿਹ ਰਾਗ ਨ ਰੂਪ ਨ ਰੇਖ ਰੁਖੰ ਜਿਹ ਤਾਪ ਨ ਸਾਪ ਨ ਸੋਕ ਸੁਖੰ। ਜਿਹ ਰੋਗ ਨ ਸੋਗ ਨ ਭੋਗ ਪੋਯੰ ਜਿਹ ਖੇਦ ਨ ਭੇਦ ਨ ਛੇਦ ਛਯੰ। ਜਿਹ ਜਾਤ ਨ ਪਾਤ ਨ ਮਾਤ ਪਿਤੰ ਜਿਹ ਰਚਿਅੰ ਛਤਰੀ ਛਤਰ ਛਿਤੰ। ਜਿਹ ਰਾਗ ਨ ਰੇਖ ਨ ਰੋਗ ਪੜੰ ਜਿਹ ਦ્વੈਖ ਨ ਦਾਗ ਨ ਦੋਖ ਗਣੰ। ਜਿਹ ਅੰਡਹਿ ਤੇ ਬ੍ਰਹਮੰਡ ਰਚਿਓ ਦਸ ਚਾਰ ਕਰੀ ਨਵ ਖੰਡ ਸਚਿਓ। ਰਜ ਤਾਮਸ ਤੇਜ ਅਤੇਜ ਕੀਓ ਅਨ ਭਉ ਪਦ ਆਪ ਪ੍ਰਚੰਡ ਲਿਓ। ਸ੍ਰੀ ਸਿੰਧੁਰ ਬਿੰਦ ਨ ਗਿੰਦ ਨਗੰ ਸ੍ਰੀ ਜਛ ਗੰਧਰਬ ਫਣਿੰਦ ਭੁਜੰਗ। ਰਚ ਦੇਵ ਅਦੇਵ ਅਭੇਵ ਨਰੰ ਨਰ ਪਾਲ ਨਿਰਪਾਲ ਕਰਾਲ ਤ੍ਰਿਗੰ। ਕਈ ਕੀਟ ਪਤੰਗ ਭੁਜੰਗ ਨਰੰ ਰਚ ਅੰਡਜ ਸੇਤਜ ਉਤ ਭੁਜੰਗ। ਕਈ ਦੇਵ ਅਦੇਵ ਸਰਾਧ ਪਿਤੰਗ ਅਨਖੰਡ ਪ੍ਰਤਾਪ ਪ੍ਰਚੰਡ ਗਤੰ। ਪ੍ਰਭ ਜਾਤ ਨ ਪਾਤ ਨ ਜੋਤ ਜੋਤੰ ਜਿਹ ਤਾਤ ਨ ਮਾਤ ਨ ਭਰਾਤ ਸੁਤੰ। ਜਿਹ ਰੋਗ ਨ ਸੋਗ ਨ ਭੋਗ ਭੁਅੰ ਜਿਹ ਜੰਪਹਿ ਕਿੰਨਰ ਜਛ ਜੁਅੰ। ਨਰ ਨਾਰ ਨਪੁੰਸਕ ਜਾਹਿ ਕੀਏ ਗਣ ਕਿੰਨਰ ਜਛ ਭੁਜੰਗ ਦੀਏ। ਗਜ ਬਾਜ ਰਥਾਦਿਕ ਪਾਂਤ ਗਣੰ ਭਵ ਭੂਤ ਭਵਿਖ ਭਵਾਨ ਤੁਅੰ। ਜਿਹ ਅੰਡਜ ਸੇਤਜ ਜੇਰ ਰਜੰ ਰਚ ਭੂਮ ਆਕਾਸ ਪਤਾਲ ਜਲੰ। ਰਚ ਪਾਵਕ ਪਉਨ ਪ੍ਰਚੰਡ ਬਲੀ ਬਨ ਜਸ ਕੀਓ ਫਲ ਫੂਲ ਕਲੀ। ਭੂਵ ਮੇਰੇ ਆਕਾਸ ਨਿਵਾਸ ਛਿਤੰ ਰਚ ਰੋਜ ਇਕਾਦਸ ਚੰਦਰ ਬ੍ਰਤੰ। ਦੁਤ ਚੰਦ ਦੇ ਨਿਸਹਿ ਦੀਪ ਦਈ ਜਿਹ ਪਾਵਕ ਪਉਣ ਪ੍ਰਚੰਡ ਮਈ। ਜਿਹ ਖੰਡ ਅਖੰਡ ਪ੍ਰਚੰਡ ਕੀਏ ਜਿਹ ਛਤਰ ਉਪਾਏ ਛਿਪਾਏ ਦੀਏ। ਜਿਹ ਲੋਕ ਚਤੁਰਦਸ ਚਾਰ ਰਚੇ ਨਰ ਗੰਧਰਬ ਦੇਵ ਅਦੇਵ ਸੱਚੇ। ਅਨਧੂਤ ਅਭੂਤ ਅਛੂਤ ਮਤੰਗ ਅਨਗਾਧ ਅਬਿਆਧ ਅਨਾਦ ਗਤੰ। ਅਨਖੇਦ ਅਭੇਦ ਅਛੇਦ ਨਰੰ ਜਿਹ ਚਾਰ ਚਤੁਰ ਦਿਸ ਚੱਕਰ ਫਿਰੰ। ਜਿਹ ਰਾਗ ਨ ਰੰਗ ਨ ਰੇਖ ਰੁਗੰ ਜਿਹ ਸੋਕ ਨ ਭੋਗ ਨ ਜੋਗ ਜੁਗੰ। ਭੂ ਭੰਜਨ ਗੰਜਨ ਆਦ ਸਿਰੰ ਜਿਹ ਬੰਦਤ ਦੇਵ ਅਦੇਵ ਨਰੰ। ਗਣ ਕਿੰਨਰ ਜਛ ਭੁਜੰਗ ਰਚੇ ਮਣ ਮਾਣਿਕ ਮੋਤੀ ਲਾਲ ਸੁੱਚੇ। ਅਨ ਭੰਜ ਪ੍ਰਭਾ ਗੰਜ ਬ੍ਰਤੰ ਜਿਹ ਪਾਰ ਨ ਪਾਵਤ ਪੂਰ ਮਤੰ।
ਅਨਖੰਡ ਸਰੂਪ ਅਡੰਡ ਪ੍ਰਭਾਜੈ, ਜੰਪਤ ਵੇਦ ਪੁਰਾਨ ਸਭਾ। ਜਿਹ ਵੇਦ ਕਤੇਬ ਅਨੰਤ ਕਹੈ, ਜਿਹ ਭੂਤ ਅਭੂਤ ਨ ਭੇਦ ਲਹੈ। ਜਿਹ ਵੇਦ ਪੁਰਾਨ ਕਤੇਬ ਜਪੈ, ਸੁਤ ਸਿੰਧ ਅਧੋ ਮੁਖ ਤਾਪ ਤਪੈ। ਕਈ ਕਲਪਨ ਲਉ ਤਪ ਤਾਪ ਕਰੈ, ਨਹੀਂ ਨੈਕ ਕਿਰਪਾ ਨਿਧ ਪਾਨ ਪਰੈ। ਜਿਹ ਫੋਕਟ ਧਰਮ ਸਭੈ ਤਜ ਹੈ, ਇਕ ਚਿਤ ਕਿਰਪਾ ਨਿਧ ਕੋ ਭਜ ਹੈ। ਤੇਉ ਯਾ ਭਵ ਸਾਗਰ ਕੋ ਤਰ ਹੈ, ਭਵ ਭੂਲ ਨ ਦੇਹ ਪੁਨਰ ਧਰ ਹੈ। ਇਕ ਨਾਮ ਬਿਨਾ ਨਹੀਂ ਕੋਟ ਬ੍ਰਿਤੀ, ਇਮ ਵੇਦ ਉਚਾਰਤ ਸਾਰਸਤੀ। ਜੋ ਵਾਰਸ ਕੇ ਚਸ ਕੇ ਰਸ ਹੈ, ਤੇਉ ਭੂਲ ਨ ਕਾਲ ਫੰਦਾ ਫਸ ਹੈ।